ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ।
ਉਹ ਸੁਣ ਗੱਲ, ਉਹ ਤੇਰੇ ਵਾਲੀ ਕਬੂਤਰੀ ਤਾਂ ਉਹ ਲਈ ਫਿਰਦਾ ਸੀ ਤਾਤੀਆ ਬਿੱਛੂ ਜਿਹਾ।
ਹਾਂ ਬਈ, ਉਹ ਤਾਂ ਦੀਆਂ ਪਿੱਛੂ ਜਾ, ਉਹ ਕਾਲਾ ਜਾ ਯਾਰ, ਮਤਲਬ ਹੀ ਨਹੀਂ ਬਣਦਾ
ਹਾਂ ਹਾਂ, ਗੱਡੀ 'ਚ ਲਈ ਫਿਰਦਾ ਸੀ। ਚੱਲ ਤੈਨੂੰ ਦਿਖਾਵਾਂ,
ਯਾਰ। ਮੇਰੇ ਬਾਬਾ ਜੀ ਕਹਿੰਦੇ ਉਹ ਤੇ ਤੋਂ ਹਿੱਲੇ ਨਹੀਂ ਸਕਦੀ ਹੈਗੀ।
ਆ ਜਾ ਚੱਲ।
ਮੈਂ ਨਹੀਂ ਯਾਰ, ਮੈਂ ਮੰਨਦਾ ਹੀ ਨਹੀਂ ਇਹ ਗੱਲ ਨੂੰ।
ਉੱਠਦਾ ਸੀ ਤੂੰ।
ਕਮਾਲ ਹੋ ਗਈ ਯਾਰ।
ਓ ਪੂਰੀ ਬੈਲ ਵੱਜਣ ਨਹੀਂ ਦਿੰਦਾ ਤੇਰੇ ਫੋਨ ਦੀ, ਨੀ ਭੀੜ ਚੋਂ ਪਛਾਣਾ ਆਵਾਜ਼ ਝਾਂਜਰਾਂ ਦੀ। ਰੰਗ ਝਾੜ ਗਈ ਪਦਾਨ ਵਾਂਗ ਮੁੰਡੇ ਤੇ, ਨੀ ਧੋਤਾ ਨਾ ਸਖਾਲਾ ਜਾਊਗਾ। ਓ ਬੱਲੀਏ ਨੀ ਯਾਰ ਤੇਰਾ ਸੋਨੇ ਦਾ ਏ ਗਹਿਣਾ, ਲੋੜ ਪੈਣ ਉੱਤੇ ਕੰਮ ਆਊਗਾ। ਓ ਬੱਲੀਏ ਨੀ ਯਾਰ ਤੇਰਾ ਸੋਨੇ ਦਾ ਏ ਗਹਿਣਾ, ਲੋੜ ਪੈਣ ਉੱਤੇ ਕੰਮ ਆਊਗਾ।
ਤੇਰੀ ਲੀਲਾ ਨਿਆਰੀ ਆ, ਰੀਝਾਂ ਲਾ ਲਾ ਦੁਨੀਆ ਤੇ ਤਾਰੀ ਆ। ਆ ਚੱਕ ਪਏਗੀ ਮੋਟਰ ਤੇ। ਚਲ ਇੰਨੇ ਤੁਹਾਡੀ ਭਰਜਾਈ ਆ ਰਹੀ ਆ ਬਾਹਰਲੀ, ਇੰਨੇ ਆਪਾਂ ਕੰਮ ਜਾਂ ਨਿਬੇੜ ਲਈ ਨੱਕਾ ਲਾ ਕੇ, ਹਨਾ? ਨੱਕਾ ਲਾ ਕੇ ਆਟੋਮੈਟਿਕ ਛੱਡਦੇ ਆ। ਚਲੋ ਬਈ, ਆਹ ਕਹਿ ਰਹੇ ਛੱਡਦੇ ਅੱਜ ਹਨਾ। ਛੱਡ ਪਰਾਂ ਯਾਰ, ਮੈਂ ਨਹੀਂ ਲਾਉਂਦਾ ਹੈਗਾ, ਆਪੀ ਲਈ ਜਾਣਗੇ ਨੱਕੇ। ਮੈਂ ਤਾਂ ਜਾਨਾ ਤਿਆਰ ਹੋ ਗਿਆ।
ਹੈਲੋ ਗੈਰੀ।
ਕਿਵੇਂ ਜੈਸਮੀਨ?
ਠੀਕ ਠਾਕ, ਤੁਸੀਂ ਦੱਸੋ?
ਵਧੀਆ ਵਧੀਆ। ਮੋਟਰ ਦੀ ਚੱਕ ਲੈਂਦੀ ਹੈ ਫਿਰ ਗੱਡੀ।
ਹਾਂਜੀ।
ਆ ਪਹਿਲਾਂ ਤਾਂ ਸਾਡੇ ਪਿੰਡ ਵਾਲਿਆਂ ਤੋਂ ਇੱਕ ਤੋਹਫਾ ਫੜ, ਅਸੀਂ ਫੁੱਲਾਂ ਤੋਂ ਬਗੈਰ ਇੱਕ ਹੋਰ ਦੇ ਵੀ ਤੈਨੂੰ ਕੀ ਸਕਦੇ ਆ।
ਹਾਂਜੀ ਹਾਂਜੀ।
ਚੱਲ ਆਏ ਤੈਨੂੰ ਖੇਤ ਦਿਖਾ ਕੇ ਲੈ ਕੇ ਆਵਾਂ। ਆ ਜਾ ਆ ਜਾ, ਹੱਥ ਫੜ ਲਾ।
ਇੱਕ ਗੱਲ ਸੁਣੋ ਮੇਰੀ ਗੌਰ ਕਰਕੇ, ਮੁੰਡਾ ਕਰਦਾ ਪਿਆਰ ਤੁਹਾਨੂੰ ਮਰ ਮਰ ਕੇ। ਇੱਕ ਗੱਲ ਸੁਣੋ ਮੇਰੀ ਗੌਰ ਕਰਕੇ, ਮੁੰਡਾ ਕਰਦਾ ਪਿਆਰ ਤੁਹਾਨੂੰ ਮਰ ਮਰ ਕੇ। ਤੁਹਾਡੀਆਂ ਯਾਦਾਂ ਦੇ ਨਾਲ ਜੀ ਸਾਹ ਮੇਰੇ ਸਾਰੇ ਭਰ ਗਏ। ਕਿਦੇ ਮੈਂ ਤੁਹਾਨੂੰ ਰੈੱਡ ਰੋਜ਼ ਮੈਂ, ਕਿਦੇ ਮੈਂ ਤੁਹਾਨੂੰ ਰੈੱਡ ਰੋਜ਼ ਮੈਂ, ਤੁਸੀਂ ਆਪ ਹੀ ਰੈੱਡ ਰੋਜ਼ ਵਰਗੇ। ਕਿਦੇ ਮੈਂ ਤੁਹਾਨੂੰ ਰੈੱਡ ਰੋਜ਼ ਮੈਂ, ਤੁਸੀਂ ਆਪ ਹੀ ਰੈੱਡ ਰੋਜ਼ ਵਰਗੇ। ਕਿਦੇ ਮੈਂ ਤੁਹਾਨੂੰ ਰੈੱਡ ਰੋਜ਼ ਮੈਂ, ਤੁਸੀਂ ਆਪ ਹੀ ਰੈੱਡ ਰੋਜ਼ ਵਰਗੇ।
ਉਹ ਉਮਰ ਨਿਆਣੀ ਭਾਰੀ ਸੱਟਾਂ ਦਿਲ ਤੋਂ ਝੱਲੀਆਂ ਜਾਂਦੀਆਂ ਨਾ, ਮੈਂ ਵੀ ਹੋਣਾ ਆਮ ਜਿਹਾ ਜੇ ਅੱਖਾਂ ਤੇਰੀਆਂ ਖਾਂਦੀਆਂ ਨਾ। ਬਸ ਹੁਣ ਛੱਡ ਵੀ ਦਿਓ, ਬਸ ਹੁਣ ਛੱਡ ਵੀ ਦਿਓ, ਕਿਹੜੀ ਗੱਲ ਦਾ ਗੁੱਸਾ ਜੀ ਕਰ ਗਏ? ਕਿਦੇ ਮੈਂ ਤੁਹਾਨੂੰ ਰੈੱਡ ਰੋਜ਼ ਮੈਂ, ਕਿਦੇ ਮੈਂ ਤੁਹਾਨੂੰ ਰੈੱਡ ਰੋਜ਼ ਮੈਂ, ਤੁਸੀਂ ਆਪ ਹੀ ਰੈੱਡ ਰੋਜ਼ ਵਰਗੇ। ਕਿਦੇ।
ਆ ਕੁੜੀ ਜੀ ਪਤਾ ਨਹੀਂ ਕਿਹੜੀ ਲਈ ਫਿਰਦਾ ਨਾਲ, ਨਹੀਂ ਕੀ ਕੰਜਰਖਾਨੇ ਕਰਦਾ ਫਿਰਦਾ, ਕੀ ਲੱਛਣ ਫੜੇ ਨੇ ਇਹਨੇ। ਕੋਈ ਨਹੀਂ, ਕੋਈ ਨਹੀਂ, ਥੋੜਾ ਟਾਈਮ ਹੀ ਹੁੰਦਾ ਬਸ।
ਫਿਰ ਮੈਂ ਐਂ ਕਹਿੰਦਾ ਸੀਗਾ ਵੀ ਆਪਾਂ ਸਕੂਟਰ ਤੇ ਚੱਲ ਵੜਦੇ ਆ ਕਾਲਜ।
ਨਹੀਂ ਜੀ।
ਹਾਂ।
ਆਪਾਂ ਗੱਡੀ 'ਤੇ ਚੱਲਦੇ ਹਾਂ, ਆਹ ਫੜੋ ਗੱਡੀ ਦੀ ਚਾਬੀ।
ਚੱਲ ਫਿਰ ਅੱਜ ਗੱਡੀ 'ਚ ਚੱਲਦੇ ਆ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ।
ਕਦੇ ਤੈਨੂੰ ਵੀ ਐ ਸਾਡੀ ਯਾਦ ਆਈ ਨੀ, ਨਿੱਤ ਯਾਦ ਆਉਣ ਵਾਲੀ ਏ। ਕਦੇ ਤੈਨੂੰ ਵੀ ਐ ਸਾਡੀ ਯਾਦ ਆਈ ਨੀ, ਨਿੱਤ ਯਾਦ ਆਉਣ ਵਾਲੇ। ਵੇ ਮੈਂ ਚੰਗੀ ਆਂ ਤੈਥੋਂ ਦੂਰ ਹੋ ਕੇ, ਵੇ ਮੈਂ ਚੰਗੀ ਆਂ ਤੈਥੋਂ ਦੂਰ ਹੋ ਕੇ, ਵੇ ਮੈਂ ਚੰਗੀ ਆਂ ਤੈਥੋਂ ਦੂਰ ਹੋ ਕੇ, ਵੇ ਮੈਂ ਚੰਗੀ ਆਂ।
ਡੇਰਾ ਤਾਂ ਬਾਬੇ ਦਾ ਹੀ ਲੱਗ ਰਿਹਾ। ਸੁਣਿਆ ਬਾਬੇ ਕਰਨੀ ਵਾਲੇ ਨੇ, ਅੰਦਰ ਜਾ ਕੇ ਦੇਖਦੇ ਆ। ਬਾਬਿਓ!
ਲੱਗਦਾ ਗਾਹਕ ਆ ਗਿਆ ਕੋਈ, ਬਾਬੇ ਨੂੰ ਫੋਨ ਲਾਉਣਾ। ਹੈਲੋ ਬਾਬਾ ਜੀ, ਲੱਗਦਾ ਕੋਈ ਗਾਹਕ ਆਇਆ, ਮੈਂ ਫੋਨ ਲਾ ਕੇ ਜੇਬ 'ਚ ਪਾਉਣਾ, ਤੁਸੀਂ ਫੋਨ ਸੁਣ ਲਿਓ, ਠੀਕ ਆ? ਠੀਕ ਹੈ ਜੀ। ਹਾਂ ਵੀ ਭਗਤਾ।
ਹਾਂ ਜੀ ਬਾਬਾ ਜੀ, ਮੈਂ ਬਹੁਤ ਦੁਖੀ ਹਾਂ ਜੀ। ਮੈਂ ਬਠਿੰਡੇ ਸਾਈਡ ਤੋਂ ਆਇਆ।
ਅੱਛਾ, ਤੇਰੇ ਪਿਤਾ ਦਾ ਨਾਮ ਕੀ ਆ?
ਮੇਰੇ ਪਿਤਾ ਦਾ ਨਾਮ ਗੁਰਨਾਮ ਸਿੰਘ ਆ ਜੀ।
ਮਾਤਾ ਦਾ?
ਮਾਤਾ ਦਾ ਨਾਮ ਗੁਰਦੇਵ ਕੌਰ ਆ ਜੀ।
ਅੱਛਾ।
ਬਹੁਤ ਦੁਖੀ ਆ ਜੀ ਬਾਬਾ ਜੀ, ਮੇਰਾ ਵੀਜ਼ਾ ਨਹੀਂ ਲੱਗ ਰਿਹਾ ਜੀ।
ਕੋਈ ਨਾ ਕੋਈ ਨਾ, ਕਰਦੇ ਆ ਉਹਦੀ ਬਾਬੇ ਨਾਲ ਕਰਾ ਦਿੰਦੇ ਆ ਗੱਲ, ਬਾਬਾ ਕਰ ਦੇਣਗੇ ਸਾਰਾ ਹੱਲ ਤੁਹਾਡਾ।
ਬਹੁਤ ਦੁਖੀ ਆ ਜੀ, ਘਰੋਂ ਵੀ ਬਹੁਤ ਦੁਖੀ ਆ ਜੀ ਮੈਂ।
ਕਰਾ ਦਿੰਦੇ ਆ, ਕਰਾ ਦਿੰਦੇ ਆ, ਬਾਬੇ ਨਾਲ ਗੱਲ ਕਰਾ ਦੇਣਾ ਉਹਦੀ, ਤੁਹਾਡਾ ਹੋ ਜੂ ਹੱਲ। ਕੋਈ ਨਾ ਭਗਤਾ, ਘਬਰਾਈਦਾ ਨਹੀਂ ਹੁੰਦਾ, ਅਸੀਂ ਇਹੀ ਕੰਮ ਵਾਸਤੇ ਬੈਠੇ ਆਂਗੇ, ਤੇਰਾ ਕਰ ਦਾਂਗੇ ਹੱਲ। ਕੋਈ ਨਾ, ਆਇਆ ਬਾਬੇ ਨਾਲ ਮਿਲਾਉਂਦੇ ਆ ਤੈਨੂੰ। ਤੂੰ ਫਿਕਰ ਨਾ ਕਰ ਕਿਸੇ ਚੀਜ਼ ਦੀ, ਬਾਬਾ ਜੀ ਤੇਰਾ ਕਰ ਦੇਣਗੇ ਹੱਲ। ਬਾਬਾ ਜੀ ਪਹੁੰਚੇ ਹੋਏ ਨੇ ਪੂਰੇ। ਬਾਬਾ ਜੀ, ਭਗਤ ਆਏ ਨੇ ਜੀ।
ਆ ਵੀ ਭਗਤਾ,
ਬਾਬਾ ਜੀ।
ਬੜਾ ਦੁਖੀ ਲੱਗਦਾ।
ਬਹੁਤ ਦੁਖੀ ਆ ਬਾਬਾ ਜੀ।
ਠੀਕ ਆ ਠੀਕ ਆ, ਕਰਦੇ ਆ ਤੇਰਾ ਹੱਲ। ਤੂੰ ਬੜੀ ਦੂਰੋਂ ਆਇਆ ਲੱਗਦਾ।
ਬਹੁਤ ਦੂਰੋਂ ਆਇਆ ਬਾਬਾ ਜੀ, ਬਹੁਤ ਦੂਰੋਂ। ਤੁਹਾਡਾ ਬਹੁਤ ਨਾਂ ਸੁਣਿਆ ਬਾਬਾ ਜੀ ਮੈਂ।
ਤੇਰੇ ਪਿਤਾ ਦਾ ਨਾਂ ਗੁਰਨਾਮ ਸਿੰਘ ਆ?
ਹਾਂਜੀ।
ਹਾਂ, ਤੂੰ ਬੜਾ ਭਟਕਿਆ ਫਿਰਦਾ ਬਹੁਤ ਦਿਨਾਂ ਦਾ, ਤੇਰਾ ਸਭ ਹੱਲ ਕਰ ਦਾਂਗੇ, ਆ ਜਾ ਤੂੰ।
ਬਾਬਾ ਜੀ, ਬਾਬਾ ਜੀ ਬਹੁਤ ਜ਼ਿਆਦਾ ਦੁਖੀ ਆ, ਬਹੁਤ ਜ਼ਿਆਦਾ, ਬਹੁਤ ਜਗ੍ਹਾ ਜਗ੍ਹਾ ਜਾਇਆ, ਕਿਤੋਂ ਕੰਮ ਨਹੀਂ ਬਣਿਆ ਬਾਬਾ ਜੀ।
ਕੋਈ ਨਹੀਂ ਭਗਤਾ, ਤੂੰ ਮੇਰੀ ਸ਼ਰਨ ਚ ਆ ਗਿਆ, ਤੈਨੂੰ ਡਰਨ ਦੀ ਕੋਈ ਲੋੜ ਨਹੀਂ। 5100 ਰੁਪਿਆ ਫੀਸ ਲੱਗੂਗੀ। ਕਰ ਲਾ ਤੂੰ 5100 ਰੁਪਏ ਦਾ ਹੱਲ, ਤੇਰਾ ਵੀ ਕਰ ਦਾਂਗੇ ਨਾਲ ਹੀ ਹੱਲ, ਤੇਰੇ ਕਰ ਦਾਂਗੇ ਬਾਰੇ ਨਿਆਰੇ।
ਬਾਬਾ ਜੀ ਤਾਂ ਹੀ ਤੁਹਾਡੇ ਕੋਲੇ ਆਇਆ, ਤੁਹਾਡੇ ਤੋਂ ਬਿਨਾਂ ਹੁਣ ਕੋਈ ਸਹਾਰਾ ਨਹੀਂ ਰਿਹਾ। ਜਗ੍ਹਾ ਜਗ੍ਹਾ ਮੈਂ ਜਾ ਚੁੱਕਿਆ।
ਭਗਤਾ ਕੋਈ ਲੋੜ ਨਹੀਂ ਘਬਰਾਉਣ ਦੀ ਤੈਨੂੰ, ਸਭ ਕਰ ਦਾਂਗੇ ਤੇਰਾ ਹੱਲ ਸਭ।
ਸੱਚ ਤੂੰ ਕਹਿ ਰਹੀ ਸੀ ਮੈਂ ਇੱਕ ਜ਼ਰੂਰੀ ਗੱਲ ਦੱਸਣੀ ਹੈ, ਕੀ ਹੈ ਗੱਲ ਦੱਸ?
ਹਾਂਜੀ, ਗੱਲ ਇਹ ਸੀ ਕਿ ਮੇਰਾ ਵੀਜ਼ਾ ਆ ਗਿਆ।
ਅੱਛਾ, ਕੀ ਤੇਰਾ?
ਵੀਜ਼ਾ ਆ ਗਿਆ। ਹਾਂਜੀ।
ਸੱਚੀ ਉਹ ਤੇਰਾ ਵੀਜ਼ਾ ਆ ਗਿਆ ਹੁਣ?
ਹਾਂਜੀ ਹਾਂਜੀ।
ਫਿਰ ਹੁਣ ਮੇਰਾ ਕੀ ਬਣੂ?
ਤੁਸੀਂ ਫਿਕਰ ਕਾਸ ਤੋਂ ਕਰਦੇ ਹੋ? ਮੈਂ ਤੁਹਾਡੇ ਨਾਲ ਖੜ੍ਹੀ ਹਾਂ। ਤੁਹਾਡਾ ਸਾਰਾ ਕੰਮ ਮੈਂ ਕਰੂੰਗੀ।
ਤਾਂ ਹਰ ਇੱਕ ਕਹਿੰਦੀ ਹੁੰਦੀ ਹੈ।
ਯਕੀਨ ਨਹੀਂ ਮੇਰੇ 'ਤੇ?
ਯਕੀਨ ਤਾਂ ਹੈਗਾ ਇਹ ਜਿਹੀ ਤਾਂ ਨਹੀਂ।
ਫਿਰ ਤੁਸੀਂ ਡਰੋ ਨਾ, ਮੈਂ ਤੁਹਾਡੇ ਨਾਲ ਖੜ੍ਹੀ ਹਾਂ।
ਤਾਂ ਫਿਰ ਦੇਖ ਲੈਂਦੇ ਆ ਭਾਈ।
ਠੀਕ ਆ ਜੀ।
ਅੱਛਾ, ਫਿਰ ਤੇਰੀ ਫਲਾਈਟ ਕਿੱਦਣ ਆ ਗਈ?
ਮੇਰੀ 29 ਤਰੀਕ ਦੀ ਫਲਾਈਟ ਆ।
ਅੱਛਾ, ਚੱਲ ਦੇਖਦੇ ਆ ਫਿਰ, ਤੈਨੂੰ ਛੱਡ ਵੀ ਆਵਾਂਗੇ, ਇਹੋ ਜਿਹੀ ਨਹੀਂ ਕੋਈ ਗੱਲ, ਨਾਲ ਛੱਡ ਆਵਾਂਗੇ ਜਾ ਕੇ।
ਹਾਂਜੀ ਹਾਂਜੀ। ਠੀਕ ਆ ਜੀ।
ਓਹੋ, ਇਹ ਤਾਂ ਗੱਲ ਸਹੀ ਨਿਕਲੀ ਪ੍ਰਿੰਸੀ ਦੀ, ਉਹੀ ਲਈ ਫਿਰਦਾ। ਘਾਟਾਂ
ਫਿਰ ਹੁਣ ਮੈਨੂੰ ਨਾਲ ਲੈ ਕੇ ਜਾਵੇਂਗੀ ਨਾ ਪੱਕਾ?
ਮੈਂ ਤੁਹਾਨੂੰ ਕਿਹਾ ਨਾ, ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗੀ।
ਤੁਸੀਂ ਡਰਦੇ ਕਿਉਂ?
ਮੇਰੇ 'ਤੇ ਭਰੋਸਾ ਰੱਖੋ।
ਕਹਿੰਦੀ ਹਰ ਇੱਕ ਹੁੰਦੀ ਆ, ਮੈਂ ਤਾਂ ਕਹਿ ਰਿਹਾ, ਬਾਕੀ ਤੇਰੀ ਮਰਜ਼ੀ ਆ, ਦੇਖ ਲਾ।
ਨਹੀਂ ਜੀ, ਮੇਰੇ 'ਤੇ ਭਰੋਸਾ ਰੱਖੋ।
ਅੱਛਾ,
ਹਾਂਜੀ ਹਾਂਜੀ।
ਚੱਲ ਠੀਕ ਆ, ਦੇਖ ਲੈਂਦੇ ਆ ਫਿਰ ਭਾਈ।
ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਖੜ੍ਹੀ ਹਾਂ।
ਕਿਤੇ ਹੁਣ ਕਿਹਾ ਹੋਇਆਗਾ ਵੀ ਮੈਨੂੰ ਬਾਹਰ ਜਾਣਾ, ਮੈਂ ਬਾਹਰ ਜਾਣਾ, ਕਿਤੇ ਉਹੀ ਕੱਚਾ ਜਿਹਾ ਕੰਮ ਨਾ ਹੋ ਜੇ, ਜਹਾਜ਼ ਲਾ ਕੇ ਉੱਡ ਜੇ ਜਹਾਜ਼।
ਤੁਸੀਂ ਫਿਕਰ ਕਾਸ ਤੋਂ ਕਰਦੇ ਹੋ? ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਖੜ੍ਹੀ ਹਾਂ।
ਪੰਛੀ ਦੇ ਪਰਦੇਸੀ ਬਾਹਰੋਂ ਉੱਡ ਕੇ ਕਦੇ ਮੁੜਦੇ ਨਹੀਂ ਹੁੰਦੇ।
ਤੁਸੀਂ ਡਰੋ ਨਾ, ਮੈਂ ਤੁਹਾਡੇ ਨਾਲ ਖੜ੍ਹੀ ਹਾਂ।
ਉਹ ਪਰਾਂ ਮਰ ਯਾਰ। ਬਾਬਾ ਜੀ, ਬਾਬਾ ਜੀ, ਕੋਈ ਕਮੀ ਰਹਿ ਗਈ ਬਾਬਾ ਜੀ ਮੇਰੇ ਤੋਂ?
ਹਾਂ ਵੀ ਭਗਤਾ, ਕੀ ਹੋ ਗਿਆ?
ਕੋਈ ਦਕਸ਼ਨਾ 'ਚ ਕਮੀ ਰਹਿ ਗਈ ਮਹਾਰਾਜ?
ਕੀ ਹੋ ਗਿਆ ਭਗਤਾ? ਹੋ ਕੀ ਗਿਆ ਭਗਤਾ, ਹੋ ਕੀ ਗਿਆ
ਉਹ ਬਾਬਾ ਜੀ, ਉਹ ਤਾਂ ਕੋਈ ਹੋਰ ਲਈ ਫਿਰਦਾ ਜੀ, ਕਰੋ ਕੋਈ ਹੱਲ, ਮੈਂ ਲੁੱਟਿਆ ਜਾਊਂ।
ਭਗਤਾ ਤੂੰ ਟੈਨਸ਼ਨ ਨਾ ਲੈ, ਆਪਾਂ ਸਭ ਕਰ ਦਾਂਗੇ ਤੇਰੇ ਹੱਲ, ਤੂੰ ਮਾਇਆ ਦਾ ਕਰ ਹੱਲ।
ਬਾਬਾ ਜੀ ਦੱਸੋ ਤੁਹਾਡੇ ਚਰਨਾਂ 'ਚ ਕੀ ਪੇਸ਼ ਕਰਾਂ ਮੈਂ?
ਭਗਤਾ ਤੇਰੀ ਫੀਸ ਲੱਗੂਗੀ 6100 ਰੁਪਈਆ।
ਆ ਲਓ ਬਾਬਾ ਜੀ, 800 ਦੀ ਕੀ ਗੱਲ ਕਰਤੀ, ਆ ਲਓ, ਮੇਰਾ ਕੰਮ ਬਣਨਾ ਚਾਹੀਦਾ ਬਾਬਾ ਜੀ,
ਉਹ ਮਹਾ ਭਗਤਾ ਤੂੰ ਟੈਨਸ਼ਨ ਨਾ ਲੈ, ਤੇਰੇ ਸਭ ਕੰਮ ਕਰ ਦਾਂਗੇ ਲੋਟ।
ਮੈਂ ਮਰ ਜੂ।
ਆ ਚੱਕ ਤੂੰ, ਮੈਂ ਕਿਹਾ ਅੰਮਾ ਲੈ ਫੜ, ਇਹਨੂੰ ਸਾਂਭ ਕੇ ਰੱਖੀ, ਬਸ ਤੇਰਾ ਇਹੀ ਕਰੂ ਹੱਲ।
ਇਹ ਕੀ ਚੀਜ਼ ਆ ਬਾਬਾ ਜੀ? ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ, ਜੈ ਹੋ।
ਜਾਓ ਭਗਤੋ ਜਾਓ, ਜਾਓ ਭਗਤੋ ਜਾਓ, ਜਾਓ ਜਾਓ। ਪੈਸੇ।
ਓ ਬਾਬਾ ਜੀ, ਜਿਹੜੇ ਕੰਮ ਤੁਸੀਂ ਕਰਤੇ ਉਹ ਕੋਈ ਹੋਰ ਨਹੀਂ ਕਰ ਸਕਦਾ। ਬਾਬਾ ਜੀ ਜੈ ਹੋ।
ਆ ਵੀ ਭਗਤਾ, ਆ ਵੀ ਭਗਤਾ, ਕਿਵੇਂ ਆਇਆ?
ਕਿਵੇਂ ਹੋ ਜੀ? ਖੜ ਜਾਓ ਜੀ, ਸੈੱਟ ਟੱਕ ਲੈਣ ਤੋਂ ਮਾੜਾ ਜਿਹਾ। ਕਿਵੇਂ ਹੋ ਜੀ?
ਬਹੁਤ ਵਧੀਆ ਭਗਤਾ, ਬਹੁਤ ਵਧੀਆ।
ਹੋਰ ਠੀਕ ਠਾਕ ਹੋ?
ਹਾਂ, ਸਭ ਵਧੀਆ।
ਬੜੀ ਮਾਇਆ ਇਕੱਠੀ ਹੋਈ ਹੈ ਜੀ।
ਉਹ ਬਸ ਤੁਹਾਡੀਆਂ ਮਿਹਰਾਂ ਨੇ ਭਗਤਾ।
ਬਾਬਾ ਜੀ, ਆਪਣਾ ਕੰਮ ਜਿਹੜਾ ਤੁਸੀਂ ਕਰਾਇਆ ਨਾ, ਬਸ ਹੁਣ ਤਾਂ ਜਹਾਜ਼ ਆਸਟ੍ਰੇਲੀਆ ਹੀ ਉਤਰੂ ਜਾ ਕੇ।
ਬਾ ਤੈਨੂੰ ਭਗਤਾ ਕਿਹਾ ਸੀ ਵੀ ਤੇਰਾ ਕੰਮ ਬਣੂਗਾ ਹੀ ਬਣੂਗਾ।
ਸਹੀ ਗੱਲ ਆ ਜੀ। ਬਾਬਾ ਜੀ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਹਾਂ ਹਾਂ, ਫਿਰ ਬਾਬਿਆਂ ਨੂੰ ਕਰਾ ਹੁਣ ਅਰਦਾਸ ਕਰਾ ਫਿਰ।
ਓਏ ਅਸੀਂ ਨਾਰਾਜ਼ ਕਰਦੇ ਆ ਬਾਬਾ ਜੀ ਤੁਹਾਨੂੰ।
ਹਾਂ, ਬਾਬਾ ਨੂੰ ਕਰ ਖੁਸ਼ ਅੱਜ ਫਿਰ।
ਆ ਚੱਕੋ ਬਾਬਾ ਜੀ, ਆ ਚੱਕੋ ਜੀ, ਗਿਣ ਕੇ ਪੂਰੇ।
ਬਾ ਠੀਕ ਆ ਭਗਤਾ, ਖੁਸ਼ ਰਹਿ ਤੂੰ, ਖੁਸ਼ ਆ, ਖੁਸ਼ ਆ ਬਾ ਭਗਤਾ, ਤੂੰ ਖੁਸ਼ ਆ, ਤੇਰਾ ਕੰਮ ਬਣ ਗਿਆ।
ਖੁਸ਼ ਹੋ ਜੀ? ਹੋਰ ਕੋਈ ਘਾਟ ਬਾਤ? ਬਾਬਾ ਜੀ ਨਜ਼ਾਰੇ ਬੰਨੇ ਹੋਏ ਨੇ ਪੂਰੇ।
ਮਹਾ ਤੂੰ ਹੁਣ ਟੈਨਸ਼ਨ ਨਾ ਲੈ, ਤੇਰੇ ਹੋਰ ਵੀ ਬਾਰੇ ਨਿਆਰੇ ਕਰਾਂਗੇ।
ਠੀਕ ਆ ਬਾਬਾ ਜੀ, ਜੈ ਹੋ।
ਬਾ ਵੀ ਬਾਤ ਆ, ਨਿਆਰੇ ਲਿਆਂਦੇ ਪਏ ਨੇ ਮਾਇਆ ਦੇ ਗੱਫੇ ਹੀ ਗੱਫੇ, ਬੱਲੇ ਬੱਲੇ ਨਿਆਰੇ। ਉਹ ਭਗਤਾ ਇਕੱਠੇ ਕਰ, ਤੈਨੂੰ ਰੁਪਈਆ 800 ਹੀ ਮਿਲਣਾ, ਵੱਧ ਨਹੀਂ ਮਿਲਣਾ, ਤੂੰ ਇਕੱਠੇ ਕਰ ਪਰ ਕਰ ਇਕੱਠੇ।
ਲਾਓ ਲਾਓ ਬਾਬਾ ਜੀ, ਗਿਣਦੇ ਅੱਜ ਕਿੰਨੀ ਗਿਣਤੀ ਦਾ ਚੜਾਵਾ ਚੜ ਗਿਆ ਆਪਾਂ ਨੂੰ, ਗਿਣਦੇ ਆ ਗਿਣਦੇ ਅੱਜ ਆਪਾਂ।
ਆਹ ਤਾਂ ਨਾ ਮੈਂ ਤੇ ਹਾਂ ਹਾਂ, ਸਭ ਕਰ ਲੈ ਇਕੱਠੇ, ਰੁਪਈਆ ਇਹ 50 ਤੋਂ ਉੱਪਰ ਹੋਣਾ ਚਾਹੀਦਾ।
ਹਾਂ ਜੀ ਹਾਂ, ਵਾਧੀ ਨੇ ਬਾਬਾ ਜੀ, ਅੱਜ ਤਾਂ ਗਾਹਕ ਪੂਰੇ ਵਧੀਆ ਆਏ ਨੇ ਅੱਜ ਤਾਂ।
ਹਾਂ ਹਾਂ
ਬਾਬਾ ਜੀ ਅੱਜ ਤਾਂ ਚਿੱਲ ਕਰਾਂਗੇ ਸ਼ਾਮ ਨੂੰ।
ਹਾਂ ਹਾਂ, ਕਰਾਂਗੇ ਭਗਤਾ, ਕਰਾਂਗੇ।
ਹਾਂ
ਪਰ ਤੈਂ ਖਾਣਾ ਤਾਂ ਤੈਂ ਕੋਲ ਚ ਹੀ ਆ।
ਬਾਬਾ ਜੀ, ਮੈਨੂੰ ਸੋਨੇ ਦੀ ਚੈਨੀ ਕਰਾ ਦਿਓ ਇੱਕ,
ਕਿਹੜੀ ਜਮਾਂ ਤੂੰ ਚਾਂਦੀ ਦੀ ਲੈ ਲਈ, ਸੋਨੇ ਦੀ ਤੈਂ ਕੀ ਕਰਨੀ ਆ?
ਸੋਨੇ ਦੀ ਕਰਾ ਦਿਓ ਜੀ। ਹੁਣ ਛੋਟੀ ਬਹੁਤ ਸ਼ਰਧਾ ਚ ਹੋ ਗਿਆ ਮੈਨੂੰ ਟਾਈਮ ਕੰਮ ਕਰਦੇ ਨੂੰ।
ਤੂੰ ਪੈਸੇ ਇਕੱਠੇ ਕਰ, ਇਹਨੂੰ ਸੋਨੇ 'ਚ ਮੜਾ ਦਾਂਗੇ।
ਹਾਂ
ਮੈਂ ਕਿਹਾ ਟੈਨਸ਼ਨ ਨਾ ਲੈ।
ਠੀਕ ਆ ਬਾਬਾ ਜੀ, ਠੀਕ ਆ ਜੀ, ਛੋਟੀ ਕਿਰਪਾ ਨਾਲ ਹੀ ਚੱਲਦਾ ਜੀ ਆਪਣਾ ਘਰ। ਬਾਬਾ ਜੀ ਫਿਰਦੇ ਤਾਂ ਦੋਨੇ ਇੱਕ ਪਿੱਛੇ ਨੇ ਉਹ।
ਉਹ ਭਗਤਾ, ਆਪਾਂ ਨੂੰ ਤਾਂ ਪੈਸੇ ਤੱਕ ਮਤਲਬ ਆ, ਆਉਣੀ ਤਾਂ ਘੁੰਮ ਫਿਰ ਕੇ ਉਹ ਆਪਣੇ ਕੋਲ ਹੀ ਐ।
ਹਾਂ
ਤੂੰ ਪੈਸੇ ਇਕੱਠੇ ਕਰ ਫਟਾਫਟ, ਤੂੰ ਪੈਸੇ ਇਕੱਠੇ ਕਰ ਤੂੰ ਬਸ।
ਠੀਕ ਆ ਬਾਬਾ ਜੀ, ਠੀਕ ਆ, ਸਮਝ ਗਿਆ ਜੀ ਮੈਂ ਤੁਹਾਡੇ ਆਰਾਮ ਨਾਲ ਬਾਬਾ ਜੀ, ਠੀਕ ਆ ਠੀਕ ਆ ਜੀ, ਠੀਕ ਆ ਬਾਬਾ ਜੀ, ਬਾਬਿਆਂ ਦੀ ਜੈ ਹੋ।
ਮਹਾ ਆਪਾਂ ਅੱਜ ਨਜ਼ਾਰੇ ਲੈਣੇ ਨੇ, ਤੂੰ ਇਕੱਠੇ ਕਰ ਪੈਸੇ, ਇਕੱਠੇ ਕਰ ਤੇ ਚੱਲੀਏ।
ਠੀਕ ਆ ਬਾਬਾ ਜੀ, ਅੱਜ ਤਾਂ ਬਹੁਤ ਮਾਇਆ ਜੀ ਹੋ ਗਈ।
ਬੱਲੇ ਹੋ, ਜੈ ਹੋ, ਜੈ ਹੋ।
ਕਿਵੇਂ ਆ ਆਸ਼ਕਾ, ਕਿਵੇਂ ਆ ਫਿਰ?
ਕੀ ਹਾਲ ਆ ਬਾਈ?
ਜਾ ਆ ਆਸਟ੍ਰੇਲੀਆ ਕਿ ਨਹੀਂ?
ਜਾਣਾ ਹੈ?
ਹੋ ਬੱਸ ਕਰ ਤੂੰ, ਤੈਨੂੰ ਲੈ ਕੇ ਜਾਊਗੀ ਆਸਟ੍ਰੇਲੀਆ।
ਕਿਉਂ ਕਿਉਂ, ਕੀ ਗੱਲ ਹੋ ਗਈ?
ਤਾਂ ਲੱਤ ਮਾਰ ਗਈ ਆਪਣੇ ਦੋਹਾਂ ਦੇ, ਚਲੀ ਗਈ ਉਹ ਤਾਂ।
ਕਿਵੇਂ? ਤੈਨੂੰ ਕਿਹਨੇ ਕਿਹਾ ਸੌਖਾ?
ਮੈਨੂੰ ਪੱਕੇ ਵਾਰੀ ਪਤਾ ਲੱਗਿਆ।
ਐ ਕਿਵੇਂ ਹੋ ਜੂ ਬੱਲੇ ਤੇਰੇ?
ਉਹ ਬੱਸ ਬਾਈ, ਮੈਂ ਤਾਂ ਪੈਸਾ ਇੰਨਾ ਬਰਬਾਦ ਕਰ ਬੈਠਾ, ਇੰਨਾ ਬਰਬਾਦ ਕਰ ਬੈਠਾ, ਦੋ ਕੋਡੀ ਦੇ ਬਾਬਿਆਂ ਪਿੱਛੇ ਲੱਗ ਕੇ।
ਤੂੰ ਵੀ ਬਲੈਕੀ ਕੋਲ ਜਾਂਦਾ ਸੀਗਾ?
ਕਾਲੇ ਬਲੈਕੀਏ ਕੋਲੇ, ਉਹ ਕਾਲੇ ਜੇ ਕੋਲੇ।
ਹਾਂ, ਉਹ ਮੈਂ ਵੀ ਉਹਦੇ ਕੋਲ ਹੀ ਜਾਂਦਾ ਸੀ।
ਓਹੋ,
ਹਾਂ
ਮੈਂ ਤਾਂ ਬਹੁਤ ਰੁਪਈਆ ਹੜਾਤਾ ਯਾਰ।
ਅੱਛਾ, ਫਿਰ ਉਹਦਾ ਇੰਜਣ ਨਾ ਕਰੀਏ
ਹਾਂ, ਹੋਰ ਉਹ ਤਾਂ ਚਲੀ ਗਈ, ਉਹ ਤਾਂ ਆਈ ਨਹੀਂ। ਇਹ ਤਾਂ ਕਹਿੰਦਾ ਤੇਰੇ ਕੋਲ ਹਿਲਦੀ ਨਹੀਂ, ਉਹ ਤਾਂ ਚਲੀ ਗਈ।
ਯਾਰ। ਉਹ ਤਾਂ ਮੈਨੂੰ ਐ ਕਹਿ ਰਹੀ ਸੀ ਵੀ ਮੈਂ ਆਉਂਗੀ ਪੱਕਾ, ਤੈਨੂੰ ਲੈ ਕੇ ਜਾਊਂਗੀ, ਐ ਵੀ ਮੇਰੇ ਨਾਲ ਗੱਲ ਹੋਈ ਐ।
ਇਹ ਤਾਂ ਜਾਲੀ ਬਾਬਾ। ਤੂੰ ਬੈਠ, ਆਪਾਂ ਇੰਜਣ ਕਰਕੇ ਆਉਨੇ ਆ।
ਖੜ ਜਾ ਫਿਰ, ਮੈਂ ਆਉਣਾ ਇੱਕ ਮਿੰਟ।
ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ।
ਹਾਂ।
ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ?
ਉਹ ਯਾਰ, ਮੈਂ ਤਾਂ ਨਾ ਟੋਕੇ ਵਾਲੀ ਮਸ਼ੀਨ ਵੇਚੀ ਦੀ ਸਣੇ ਪਟਾ।
ਕੁੜੀ।
ਹੋਰ।
ਉਹ ਮੈਂ ਮੈਸ ਵੇਚਤੀ, ਸਣੇ ਕੱਟੀ।
ਓਹੋ, ਦੋਨੀ ਇਹੋ ਜਿਹੇ ਆਪਾਂ।
ਵੀਰੇ, ਇੱਕ ਗੱਲ ਆ।
ਹਾਂ।
ਪਹਿਲਾਂ ਮੈਨੂੰ ਉਹਦਾ ਇੰਜਣ ਕਰਨੇ ਮੇਰੀ ਮੈਸ।
ਉਹਦਾ ਰੰਗ
ਆਏ ਮੇਰੀ ਮੈਸ, ਮੈਸ ਖਾ ਗਿਆ ਬਾਬਾ।
ਦੇਖ ਭਗਤਾ, ਸੈਲਫੀ ਦੇਖ ਤੇਰੀ।
ਓ ਪਖੰਡੀ ਆਈ ਜੀ ਬਾਬਾ ਜੀ, ਏ ਬਾਬਾ ਜੀ, ਮੈਸ ਖਾ ਗਿਆ ਮੇਰੀ ਸਣੇ ਕੱਟੀ।
ਯੋ ਬਾਬਾ ਭਾਈ ਮੇਰੀ।
ਕਿਹੜੀ ਸ਼ਕਤੀ ਆ?
ਉਹ ਮੇਰੇ ਕੋਲੇ ਯਾਰ ਕਿਹੜੀ ਸ਼ਕਤੀ ਆ, ਮੈਂ ਤਾਂ ਆਪ ਤੁਹਾਡੇ ਵਰਗਾ ਯਾਰ।
ਮੇਰੀ ਗੱਲ ਸੁਣ ਓਏ ਪਹਿਲਾਂ, ਹੈਲੋ, ਇੱਧਰ ਗੱਲ ਕਰਕੇ। ਮੇਰੀ ਕਿਹੜੀ ਮਸ਼ੀਨ ਆ ਗਈ ਇਹ ਟੋਕੇ ਵਾਲੀ, ਉਹ ਕੌਣ ਦੇਊਗਾ?
ਮੇਰੀ ਮੈਸ।
ਯਾਰ ਗੱਲ ਸੁਣ ਹੁਣ।
ਇਹਨੇ ਮੱਝ ਵੇਚੀ ਆ ਤੇਰੇ ਵਾਸਤੇ।
ਦਾ ਹੱਲ
ਇਹਨੇ ਮੱਝ
ਆਹ ਦੰਦਾ ਨੀ ਟਟੇਲਾ, ਆਹ ਦੰਦਾ।
ਮੈਨੂੰ ਮਾਰਨਾ, ਮੈਂ ਤੇਰੀ
ਮੇਰਾ ਵੀ ਨਹੀਂ ਕੰਮ ਬਣਿਆ, ਮੇਰਾ ਵੀ ਨਹੀਂ ਕੰਮ ਬਣਿਆ। ਆ ਫੋਨ, ਆ ਮੋਬਾਈਲ ਮੇਰੇ ਪੈਸਿਆਂ ਦੀ ਲੈਤਾ ਹੀ ਤੈਂ, ਉਹ ਮੇਰਾ ਵੀ ਨਹੀਂ ਕੰਮ ਬਣਿਆ। ਤੋੜ ਲਾ ਲਾ।
ਤੂੰ ਬਾਈ, ਤੂੰ ਕੌਣ ਆ? ਤੂੰ ਕਿਉਂ ਕੁੱਟਦਾ ਇਹਨੂੰ?
ਉਹ ਮੇਰਾ ਜਹਾਜ਼ ਦੀ ਬਾਰੀ ਨੂੰ ਹੱਥ ਪਵਾਉਣ ਦੀ ਯਾਰ ਇਹ। ਮੈਂ ਤਾਂ ਮੂਹਰੇ ਵੇਚ ਕੇ ਪੈਸੇ ਉਹ ਕਿਹੜਾ ਜਹਾਜ਼ ਦੀ ਬਾਰੀ ਨੂੰ ਹੱਥ ਪਾਇਆ?
ਉਹ ਫਿਰ ਪਵਾਇਆ ਨਹੀਂ ਤੇਰਾ ਜਹਾਜ਼ ਦੀ ਵਾਰੀ ਨੂੰ।
ਤੂੰ ਤਾਂ ਟਿਕਟ ਹੀ ਨਹੀਂ ਆਈ
ਸਾਈਕਲ ਤੇ ਫਿਰਦਾ।
ਇਹਨੂੰ ਹਟਾ ਆ, ਚੇਲੇ ਚੇਲੇ ਨੇ ਬੜਾ ਦੁਖੀ ਕੀਤਾ।
ਉਹ ਮਾਰੋ ਨਾ ਯਾਰ, ਮਾਰੋ ਨਾ ਮੈਨੂੰ ਨਾ।
ਰੁਪਈਏ ਗਏ ਕਿੱਥੇ ਨੇ? ਰੁਪਈਏ ਗਏ ਕਿੱਥੇ ਪਹਿਲਾਂ ਮੈਨੂੰ ਦੱਸੋ।
ਉਹ ਕਿਹੜੇ ਰੁਪਈਏ?
ਇਹਦੇ ਰੁਪਈਏ ਕਿੱਥੇ ਗਏ ਨੇ?
ਦਾ ਰੋਟੀ ਦਾ ਹੱਲ ਕਰ।
ਇਹਦੇ ਰੁਪਈਏ ਕਿੱਥੇ ਗਏ ਨੇ?
ਸਾਡੇ ਕੋਲ ਕੁਛ ਨਹੀਂ ਹੈਗਾ ਯਾਰ, ਅਸੀਂ ਤੁਹਾਡੇ ਵਰਗੇ ਆ।
ਮੇਰੀ ਗੱਲ ਸੁਣ।
ਇੱਕ ਮਿੰਟ, ਇੱਕ ਮਿੰਟ ਜੀ, ਸਾਡੀ ਗੱਲ ਸੁਣ, ਗੱਲ ਸੁਣ। ਤੂੰ ਇਹਦੇ ਨਾਲ ਕਿਵੇਂ ਰਲਿਆ? ਤੂੰ ਇਹਦੇ ਨਾਲ ਕਿਵੇਂ ਰਲਿਆ?
ਮੇਰਾ ਵੀ ਬਾਈ ਦਿਲ ਟੁੱਟਿਆ।
ਕਿਹਨੂੰ ਦੇਖ ਕੇ ਸਾਲਾ ਦਿਲ ਟੁੱਟਿਆ? ਦਿਲ
ਹੁਣ ਵੀ ਕਲੀਆਂ ਲਾਉਂਦਾ, ਹੁਣ ਵੀ ਕਲੀਆਂ ਲਾਉਂਦਾ, ਦੇਖ ਹੇਕਾਂ ਲਾਲਾ ਗੱਲਾਂ ਕਰਦਾ।
ਦਿਲ ਟੁੱਟਿਆ ਤਾਂ ਰਾਂਝੇ ਦਾ ਦਿਲ ਤੋਂ ਤਾਂ ਇੱਥੇ ਟੁੱਟਦੇ ਹੀ ਰਹਿੰਦੇ ਨੇ, ਟੁੱਟਦੇ ਹੀ ਰਹਿੰਦੇ ਨੇ। ਇਹੋ ਜਿਹੇ ਮਲੰਗ ਨਾਲ ਲੜਨ ਦੀ ਕੀ ਲੋੜ ਸੀ?
ਉੱਠ ਕੇ ਦੱਸ, ਪਹਿਲਾਂ ਦੱਸ, ਪੈਸੇ ਦੇ।
ਉਹ ਮੇਰੀ ਗੱਲ ਸੁਣੋ ਬਾਈ, ਮੇਰੀ ਗੱਲ ਸੁਣੋ।
ਪੈਸੇ ਦੇ।
ਯਾਰ ਨਾ, ਮੇਰੀ ਗੱਲ ਸੁਣੋ ਯਾਰ, ਤੁਸੀਂ ਮੇਰੇ ਭਾਈਆਂ ਵਰਗੇ ਠੀਕ ਆ?
ਬਾਬਾ।
ਤੁਸੀਂ ਮੇਰੇ ਭਾਈਆਂ ਵਰਗੇ ਹੋ ਯਾਰ, ਠੀਕ ਆ? ਮੈਂ ਤਾਂ ਆਪ ਤੁਹਾਡੇ ਵਰਗਾ ਯਾਰ, ਠੀਕ ਨਹੀਂ ਨਾ ਗੱਲ?
ਜੱਫੀਆਂ ਨਾ ਪਾ।
ਸਾਡੇ ਕੋਲੇ ਕੋਈ ਚਾਰਾ ਨਹੀਂ ਹੈਗਾ ਤੁਸੀਂ ਤਾਂ ਬਾਬਾ। ਮੇਰੀ ਗੱਲ ਸੁਣੋ, ਮੈਂ ਤਾਂ ਆਪ ਤੁਹਾਡੇ ਵਰਗਾ, ਕੋਈ ਹੱਲ ਨਹੀਂ ਦੀ, ਬਸ ਰੋਟੀ ਖਾਣ ਦਾ ਹੱਲ ਕਰ ਰਿਹਾ।
ਇਹ ਰੋਟੀ ਖਾਣ ਦਾ ਹੱਲ ਚੰਗਾ ਹੈ?
ਉਹ ਬਾਈ ਯਾਰ,
ਉਹ ਲੁੱਟ ਤਾਂ ਮਾੜੀ ਮੋਟੀ ਹੁੰਦੀ ਆ।
ਉਹ ਬੇਰੁਜ਼ਗਾਰੀ ਨੇ ਮਾਰੇ ਪਿਆ ਬਾਈ ਯਾਰ।
ਇੱਧਰੋਂ ਮੇਰੀ ਗੱਲ ਸੁਣ, ਮੇਰੇ ਪੈਸੇ ਦਾ ਹਿਸਾਬ ਦਿਓ।
ਉਹ ਤੇਰੇ ਪੈਸਿਆਂ ਦਾ ਤੈਨੂੰ ਚੈਨੀ ਕਰਾਤੀ ਮੈਂ।
ਉਹ ਮੇਰੀ ਗੱਲ ਸੁਣ, ਹੈਲੋ ਹੈਲੋ।
ਜਿਹਦੇ ਮਗਰ ਨਾਲੇ ਤੂੰ ਫਿਰਦਾ ਸੀ ਮੈਂ।
ਮੇਰੀ ਗੱਲ ਸੁਣ ਲਾ, ਮੈਂ 43,000 ਦੀ ਮੈਸ ਵੇਚਣੀ ਕਿਹੋ ਜਿਹੇ ਬੰਦੇ ਨੂੰ?
ਕਿਹੋ ਜਿਹੇ ਬੰਦੇ ਨੂੰ?
ਵੀ ਪਾਣੀ ਚ ਗਿਆ।
ਉਹ ਕਿਹੋ ਜਿਹਾ ਬੰਦਾ ਤਾਂ ਆਪ ਮੇਰੇ ਕੋਲੇ ਆਉਂਦਾ ਸੀ।
ਉਹ ਕੀ ਕਰਨ ਆਉਂਦਾ ਸੀ?
ਉਹ ਆਹੀ ਕੰਮ ਜਿਹੜਾ ਤੁਸੀਂ ਆਉਂਦੇ ਸੀ।
ਉਹ ਕਿਹੋ ਜਿਹਾ
ਫਿਰ ਤੂੰ ਇਹਦੇ ਕੋਲ ਕਿਵੇਂ ਆਇਆ ਓਏ?
ਮੇਰਾ ਵੀ ਬਾਈ ਪਿਆਰ ਟੁੱਟ ਗਿਆ, ਮੈਂ ਬਾਬੇ ਲੜਨ ਲੱਗ ਗਿਆ, ਬਾਬੇ ਨੇ ਮੈਨੂੰ ਵੀ ਬਹੁਤ ਗਲਤ ਰਾਹ।
ਉਹ ਫਿਰ ਭਗਤਾ ਮੈਂ ਤੈਨੂੰ ਤਾਰਿਆ ਨਹੀਂ, ਤਾਰਿਆ ਨਹੀਂ ਤੈਨੂੰ।
ਆ ਜਾ ਫਿਰ ਤਾਂ ਗਲੇ ਲੱਗ ਜਾਓ, ਫਿਰ ਤਾਂ ਕੋਈ ਚੱਕਰ ਹੀ ਨਹੀਂ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਉਮੀਦ ਸਾਰੇ ਠੀਕ ਹੋਵੋਗੇ। ਅੱਜ ਇੱਕ ਵੀਰੇ ਅਸੀਂ ਨਿੱਕੀ ਜਿਹੀ ਪੇਸ਼ਕਸ਼ ਦਿੱਤੀ ਆ ਸਾਰਿਆਂ ਨੂੰ ਹਸਾਉਣ ਵਾਸਤੇ। ਇਸ ਵੀਡੀਓ ਦਾ ਕਿਸੇ ਨਾਲ ਕੋਈ ਨਿੱਜੀ ਤਾਲੁਕਾਤ ਨਹੀਂ ਹੈਗਾ ਜੀ।
ਹਾਂ ਵੀਰੇ, ਨਜ਼ਾਰੇ ਲਓ ਬਸ।
ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਮੇਰੀ ਵੀ ਸੁਣ ਲਓ।
Thank you.
Thank you by, channel ਸਾਡਾ ਜਰੂਰ ਸਬਸਕ੍ਰਾਈਬ ਕਰੋ।
ਇਹ ਕਿਵੇਂ ਡਾਲੇ?
ਧੰਨਵਾਦ ਸਾਰਿਆਂ ਦਾ।
ਹੋ ਘੁੰਮਦੇ ਸਟੇਨ ਗੰਨਾਂ ਲੈ ਕੇ ਸੜਕਾਂ ਤੇ ਰਾਤਾਂ ਨੂੰ, ਸਭ ਗੋਰੇ ਕਾਲੇ ਨਾਲ ਮੇਰੇ ਨਾ ਪਰਖਾਂ ਜਾਤਾਂ ਨੂੰ। ਹੋ ਲਵਾਂ ਹਰ ਸਾਹ ਜਿਵੇਂ ਆਖਰੀ, ਅਸੀਂ ਫਿਊਚਰ ਪਲਾਨ ਨੂੰ ਕੀ ਕਰਨਾ। ਹੋ ਗੈਰ ਕਾਨੂੰਨੀ ਧੰਦੇ ਨੇ ਨਾਲ ਅਪਰਾਧੀ।